ਉੱਥੇ ਜਮਾਂ ਦਾ ਵੀ ਜ਼ੋਰ ਨਹੀਂ ਚੱਲਦਾ, ਪਰ ਉੱਥੇ ਆਉਣਾ ਨਹੀਂ ਚਾਹੁੰਦਾ ਨਾ ਬੰਦਾ। ਇੱਕੋ ਤੇ ਕੰਮ ਹੈ ਜਿਹੜੇ ਕੰਮ ਨੂੰ ਬੰਦਾ ਡਿਲੇ ਕਰਦਾ, ਦੇਰੀ ਕਰਦਾ। ਵੈਸੇ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਬਚਨ ਕਿਹਾ ਜੀ ਸ਼ਲੋਕ ਸਹਸਕ੍ਰਿਤੀ ਚ। ਮਹਾਰਾਜ ਕਹਿੰਦੇ ਆ, ਨਹਿ ਬਿਲੰਬ ਧਰਮੰ। ਬਿਲੰਬ ਦਾ ਅਰਥ ਹੁੰਦਾ ਜੀ ਦੇਰੀ। ਪਾਤਸ਼ਾਹ ਕਹਿੰਦੇ ਧਰਮ ਦਾ ਕੰਮ ਹੋਵੇ, ਦੇਰੀ ਨਾ ਕਰਿਆ ਕਰ। ਆਪਾਂ ਧਰਮ ਦੇ ਕੰਮ ਲਈ ਦੇਰੀ ਕਰਦੇ ਹਾਂ। ਗੁਰਦੁਆਰੇ ਜਾਇਆ ਕਰਾਂਗੇ ਕਹਿੰਦਿਆਂ ਕਹਿੰਦਿਆਂ ਬੁੱਢੇ ਹੋ ਚੱਲੇ। 20 ਸਾਲਾਂ ਤੋਂ, 25 ਸਾਲਾਂ ਤੋਂ ਬੰਦਾ ਇਹੀ ਗੱਲ ਕਹਿ ਰਿਹਾ, ਮੈਂ ਰੂਟੀਨ 'ਚ ਜਾਇਆ ਕਰਨਾ ਰੋਜ਼, ਅਜੇ ਤੱਕ ਰੂਟੀਨ ਨਹੀਂ ਬਣਿਆ। ਮਹਾਰਾਜ ਕਹਿੰਦੇ ਭਾਈ ਨਹਿ ਬਿਲੰਬ ਧਰਮੰ, ਧਰਮ ਦੇ ਕੰਮ ਵਿੱਚ ਦੇਰੀ ਨਾ ਕਰ। ਕਹਿੰਦੇ ਜੇ ਦੇਰੀ ਕਰਨੀ ਹੈ ਤੇ ਕਿਵੇਂ ਕਰ? ਬਿਲੰਬ ਪਾਪੰ, ਪਾਪ ਵੇਲੇ ਦੇਰੀ ਕਰਿਆ ਕਰ। ਪਾਪ ਨੂੰ ਜਿੰਨਾ ਡਿਲੇ ਕਰੇਗਾ ਓਨਾ ਕਰ, ਹੋ ਸਕਦਾ ਬਚ ਜਾਏ। ਦ੍ਰਿੜੰਤ ਨਾਮੰ ਤਜੰਤ ਲੋਭੰ, ਕਹਿੰਦੇ ਨਾਮ ਨੂੰ ਪੱਕਾ ਕਰ ਲੈ, ਲੋਭ ਨੂੰ ਛੱਡ ਦੇ। ਬੰਦਾ ਲੋਭ ਨੂੰ ਪੱਕਾ ਕਰੀ ਜਾਂਦਾ, ਨਾਮ ਨੂੰ ਛੱਡੀ ਜਾਂਦਾ। ਝੂਠ ਨੂੰ ਪੱਕਾ ਕਰੀ ਜਾਂਦਾ, ਸੱਚ ਨੂੰ ਛੱਡੀ ਜਾਂਦਾ। ਤਾਂ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਨੇ, ਜਿਹੜਾ ਗੁਰੂ ਦੇ ਸਨਮੁਖ ਹੋ ਗਿਆ, ਰੱਬ ਦੀ ਦਰਗਾਹ 'ਚ ਸੁਰਖਰੂ ਹੋ ਜਾਂਦਾ ਹੈ। ਮਨਮੁਖ ਬਣਿਆ ਰਿਹਾ ਤੇ ਜਮਾਂ ਦੀ ਮਾਰ ਪੈਂਦੀ ਆ। ਅਖੀਰਲੀ ਪੰਕਤੀ ਹੈ ਜੀ, ਗੁਰਮੁਖ ਆਪ ਗਵਾਇਆ। ਜਿਹੜਾ ਗੁਰੂ ਦੇ ਸਨਮੁਖ ਹੋ ਗਿਆ ਨਾ ਪਿਆਰਿਓ, ਉਹਨੇ ਆਪਣਾ ਆਪਾ ਗਵਾ ਦਿੱਤਾ, ਉਹ ਜ਼ੀਰੋ ਹੋ ਗਿਆ, ਉਹਦੇ ਅੰਦਰ ਹੰਕਾਰ ਨਹੀਂ, ਉਹਦੇ ਅੰਦਰ ਈਗੋ ਨਹੀਂ। ਗੁਰੂ ਨਾਲ ਜੁੜੇ ਬੰਦੇ ਦਾ ਨੇਚਰ ਬਦਲ ਜਾਂਦਾ ਹੈ, ਸੁਭਾਅ ਬਦਲ ਜਾਂਦਾ ਹੈ। ਯਾਦ ਰੱਖਿਓ ਵੀ ਕੁਝ ਚੇਂਜ ਹੋਣਾ ਚਾਹੀਦਾ ਹੈ। ਮਹਾਰਾਜ ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਆਪਣਾ ਆਪਾ ਗਵਾ ਦਿੰਦਾ ਹੈ, ਉਹ ਹੰਕਾਰ ਤੋਂ ਰਹਿਤ ਹੋ ਜਾਂਦਾ ਹੈ। ਮਨਮੁਖ ਹਉਮੈ ਅਗਨ ਜਲੰਦੇ, ਤੇ ਮਨਮੁਖ ਜਿਹੜਾ ਉਹ ਹੰਕਾਰ ਦੀ ਅੱਗ ਦੇ ਵਿੱਚ ਸੜਦਾ ਰਹਿੰਦਾ, ਹੰਕਾਰ ਦੀ ਅੱਗ ਵਿੱਚ ਜਲਦਾ ਰਹਿੰਦਾ। ਜਿਹੜਾ ਗੁਰੂ ਦੇ ਸਨਮੁਖ ਹੋ ਗਿਆ, ਉਹ ਈਗੋ ਤੋਂ ਲੈਸ ਹੋ ਗਿਆ। ਮਸਕੀਨ ਜੀ ਦੇ ਮੈਨੂੰ ਬਚਨ ਯਾਦ ਆਉਂਦੇ ਆ। ਉਹ ਕਹਿੰਦੇ ਆ ਵੀ ਜਦੋਂ ਗੁਰਦੁਆਰੇ ਆਓ ਨਾ, ਜਿੱਥੇ ਜੋੜੇ ਜਮ੍ਹਾਂ ਕਰਾਉਂਦੇ ਹੋ ਨਾ, ਜਿੱਥੇ ਜੋੜੇ ਰੱਖਦੇ ਹੋ, ਨਾਲ ਉੱਥੇ ਮੈਂ ਕੀ ਆ, ਮੈਂ ਕੌਣ ਆ, ਕਹਿੰਦੇ ਇਹ ਵੀ ਉੱਥੇ ਹੀ ਰੱਖ ਆਇਆ ਕਰੋ। ਗੁਰੂ ਦੇ ਦਰਬਾਰ ਵਿੱਚ ਆਓ ਏਦਾਂ ਵੀ ਮੈਂ ਕੁਝ ਵੀ ਨਹੀਂ।